ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam ਆਲਾ। ਖੜੇ ਸੀ ਜੀ ਸੁਰਿੰਦਰਾ ਮਲਟੀ ਸਪੈਸ਼ਲਿਟੀ ਹਸਪਤਾਲ ਐਂਡ ਟਰੋਮਾ ਸੈਂਟਰ। ਹਾਂਜੀ ਦੋਸਤੋ, ਅ, ਇੱਥੇ ਗੋਡੇ ਮੋਢੇ ਦੀ ਸਮੱਸਿਆ, ਲੀਗਾਮੈਂਟ ਦੀ ਸਮੱਸਿਆ ਹੈ। ਅਗਰ ਤੁਹਾਨੂੰ ਇਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਦੋਸਤੋ, ਅੱਜ ਹੀ ਪਹੁੰਚੋ ਹਨਾ ਸੁਰਿੰਦਰਾ ਹਸਪਤਾਲ ਵਿੱਚ। ਤਾਂ ਆਜੋ ਆਪਾਂ ਗੱਲਬਾਤ ਕਰਦੇ ਹਾਂ, ਡਾਕਟਰ ਸਾਹਿਬ ਇਹਨਾਂ ਸਮੱਸਿਆਵਾਂ ਦਾ ਹੱਲ ਕਿਵੇਂ ਕਰਦੇ ਨੇ ਤੇ ਕਿੰਨੇ ਟਾਈਮ 'ਚ ਪੇਸ਼ੈਂਟ ਚੱਲਣ ਫਿਰਨ ਲੱਗ ਜਾਂਦਾ ਹੈ। ਆਜੋ ਫਿਰ ਗੱਲਬਾਤ ਕਰਦੇ ਹਾਂ।
ਹਾਂਜੀ, ਇੱਥੇ ਚੌਵੀ ਇੰਟੂ ਸੱਤ ਐਮਰਜੈਂਸੀ ਹੈ। ਕੋਈ ਵੀ ਫ੍ਰੈਕਚਰ ਦਾ ਪੇਸ਼ੈਂਟ ਹੈ, ਉਹਦੇ ਜਿਹੜਾ ਇਲਾਜ ਹੈ, ਕੋਈ ਗੋਡਾ ਬਦਲਣਾ, ਚੂਲਾ ਬਦਲਣਾ, ਗੋਡਾ ਚੂਲਾ ਬਦਲਣਾ, ਜਿਹੜਾ ਪੇਸ਼ੈਂਟ ਸਵੇਰੇ ਆਪਰੇਸ਼ਨ ਕਰਤਾ ਉਹ ਸ਼ਾਮ ਨੂੰ ਆਪਣੇ ਆਪ ਚੱਲ ਸਕਦਾ ਹੈ, ਸ਼ਾਮ ਨੂੰ ਆਪਰੇਸ਼ਨ ਕਰਤਾ ਸਵੇਰੇ ਆਪਣੇ ਆਪ ਚੱਲ ਸਕਦਾ ਹੈ। ਗੋਡੇ ਦੇ ਮੋਢੇ ਦੇ ਵਿੱਚ ਲੀਗਾਮੈਂਟ ਦੀ ਪ੍ਰੋਬਲਮ ਆਉਂਦੀ ਹੈ, ਕੋਈ ਮਨਿਸਕਸ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਦੂਰਬੀਨ ਨਾਲ ਕੀਤਾ ਜਾਂਦਾ ਹੈ। ਸਪਾਈਨ ਦੀ ਪ੍ਰੋਬਲਮ ਹੈ, ਸਪਾਈਨ ਦਾ ਆਪਰੇਸ਼ਨ ਇੱਥੇ ਬਹੁਤ ਹੀ ਘੱਟ ਚੀਰੇ ਦੇ ਨਾਲ, ਘੱਟ ਖੂਨ ਬਹਾਅ ਨਾਲ, ਅਰਲੀ ਰਿਕਵਰੀ ਦੇ ਨਾਲ ਆਪਰੇਸ਼ਨ ਲੇਟੈਸਟ ਟੈਕਨੀਕ ਦੇ ਨਾਲ ਕੀਤਾ ਜਾਂਦਾ। ਇਹ ਜਿਹੜਾ ਹਸਪੀਟਲ ਹੈ ਸੁਰਿੰਦਰਾ multi speciality hospital and trauma centre, Jakhal road ਤੇ ਨਵੀਂ ਅਨਾਜ ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਹੈ, ਸੁਨਾਮ ਦੇ ਵਿੱਚ।